ਭਾਜੀ, ਕੋਈ ਆਪਣੇ ਕੋਲ ਸੈਕਿੰਡ ਹੈਂਡ ਮੋਬਾਈਲ ਹੈਗਾ?
ਸੈਕਿੰਡ ਹੈਂਡ ਫੋਨ ਆਪਾਂ ਵੇਚਦੇ ਨਹੀਂ ਹੈਗੇ।
ਭਾਜੀ, ਇਹ ਕੀ ਕਰ ਰਹੇ ਹੋ?
ਇਹ ਜਿੱਦਾਂ ਮੋਬਾਈਲ ਡਿੱਗ ਰਹੇ ਆ, ਇਦਾਂ ਮੋਬਾਈਲ ਰੇਟ ਵੀ ਡਿੱਗ ਪਏ ਆ।
ਰੇਟ ਡਿੱਗ ਗਏ?
ਬਿਲਕੁਲ ਬਿਲਕੁਲ, ਨਵਾਂ ਮੋਬਾਈਲ ਫੋਨ ਦਿੰਦੇ ਆ। MI company ਦਾ A2 ਨਹੀਂ, A3 model.
ਅੱਛਾ ਜੀ।
6 164 ਜਿਹੜੀ 664 ਵਾਲਾ ਜਿਹੜਾ ਹੈਗਾ ਆ, ਸਿਰਫ 6950 ਰੁਪਏ ਦਾ ਮੋਬਾਈਲ ਫੋਨ, ਨਵਾਂ ਡੱਬਾ ਬੰਦ, ਅਨਐਕਟਿਵ ਦੇ ਦਾਂਗੇ, Redmi ਦਾ original।
ਅੱਛਾ ਜੀ।
ਔਰ ਇੱਥੇ ਬਸ ਨਹੀਂ, ਇਹਦੇ ਨਾਲ ਦੇ ਦਾਂਗੇ ਅਲਟਰਾ ਸਮਾਰਟ ਵਾਚ ਬਿਲਕੁਲ ਫ੍ਰੀ।
ਗਿਫਟ?
ਬਿਲਕੁਲ ਬਿਲਕੁਲ, ਇਸ ਰੇਟ ਵਿੱਚ ਵੀ ਕੋਈ ਕਿਤੋਂ ਮਿਲੇਗਾ ਨਹੀਂ, ਇਹ ਓਨਲੀ ਮਿਲੇਗਾ ਪਰਮਾਰ ਇਲੈਕਟ੍ਰੋਨਿਕਸ ਕੋਟਕਪੂਰਾ ਵਾਲਿਆਂ ਤੋਂ।
ਕਿਹੜੇ ਕਿਹੜੇ ਬ੍ਰਾਂਡ ਆ?
ਬ੍ਰਾਂਡ ਸਾਡੇ ਕੋਲ Vivo ਹੈਗਾ ਆ, Samsung ਹੈਗਾ, MI ਹੈਗਾ ਆ, ਬ੍ਰਾਂਡ ਸਾਡੇ ਕੋਲ ਬਹੁਤ ਸਾਰੇ ਹੈਗੇ ਆ। Vivo ਦਾ ਮੋਬਾਈਲ ਫੋਨ ਲੈਣਾ ਚਾਹੁੰਦੇ ਤੁਸੀਂ, 7950 ਰੁਪਏ ਦਾ Vivo ਦਾ ਨਵਾਂ ਮਾਡਲ ਆਇਆ, ਅੱਜ ਹੀ ਲਾਂਚ ਹੋਇਆ ਆ, VY18e।
ਅੱਛਾ ਜੀ।
ਇਹ ਦੇ ਦਾਂਗੇ 7400 990 950 ਰੁਪਏ ਦਾ, ਨਾਲ ਇਹਦੇ ਵੀ ਘੜੀ ਦੇਵਾਂਗੇ ਫ੍ਰੀ। Vivo ਦਾ ਤੁਸੀਂ ਲੈਣਾ ਚਾਹੁੰਦੇ ਆ ਆਪਣੇ 2T, ਸਿਰਫ 7450 ਰੁਪਏ ਦਾ, ਨਾਲ ਘੜੀ ਇਹਦੇ ਵੀ ਦੇਵਾਂਗੇ ਬਿਲਕੁਲ ਫ੍ਰੀ। 5G ਲੈਣਾ ਚਾਹੁੰਦੇ ਆ।